ਇੱਕ ਸ਼ਾਰਟ ਵੀਡੀਓ ਬਣਾ ਰਿਹਾ ਪਿੰਡ ਅਲਗੋਂ, ਅਲਗੋਂ ਕੋਠੀ ਪਹੁੰਚੇ ਆ, ਬਾੜਾ ਤੇਲੀਆਂ, ਵੀਰ ਜਸਵੰਤ ਖਹਿਰੇ ਉਹਨਾਂ ਦੇ ਕੋਲ। ਇੱਕ ਬਹੁਤ ਖੂਬਸੂਰਤ ਵੈੜ ਮੇਰੇ ਭਰਾਵਾਂ ਨੂੰ ਦਿਖਾ ਰਹੇ ਆ। ਠੰਡੀ ਧੀਰੀ ਸੀਲ ਸਾਊ ਬਹੁਤ ਆ, ਤੀਜਾ ਸੂਆ ਓਰੀਜਨਲ ਇਸ ਵੈੜ ਨੇ ਸੂਣਾ। ਤਰੀਕ ਅੱਜ ਤੁਸੀਂ ਨੋਟ ਕਰ ਲਓ, ਪੰਦਰਾਂ ਅਗਸਤ ਨੂੰ ਵੀਡੀਓ ਬਣਾਈ ਆ ਆਪਾਂ, ਮਾਰਨਿੰਗ ਸੋਲਾਂ ਅਗਸਤ ਵੀਡੀਓ ਅਪਲੋਡ ਕਰ ਦਿਆਂਗੇ। ਜਸਵੰਤ, ਕੀ ਹਾਲ ਆ?
ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ। ਕਿਵੇਂ ਕੰਧ ਨਾਲ ਲੱਗੇ ਜੀ?
ਕੰਧ ਨਾਲ ਗਰਮੀ ਨੇ ਲਾਇਆ, ਮੈਂ ਤਾਂ ਨਹੀਂ ਲੱਗਾ।
ਠੀਕ ਆ, ਠੀਕ ਆ। ਲੈ ਵੀ ਜਸਵੰਤ, ਬੜੇ ਭੈਣ ਭਰਾਵਾਂ ਨੂੰ ਹੁੰਦਾ ਵੀ ਯਾਰ ਵੀਰ ਪਤਾ ਨਹੀਂ ਕਿ ਮਹੀਨਾ ਕੁ ਕਿੱਥੇ ਗੈਪ ਪੈ ਗਿਆ, ਪਸ਼ੂ ਚੰਗੇ ਸਾਫ ਸੁਥਰੇ ਲੈ ਕੇ ਆਉਂਦੇ ਪਏ ਸੀ।
ਹਾਂ, ਗਰਮੀ ਮੈਂ ਬਾਹਰ ਦੇ ਕੰਟਰੀ ਗਿਆ ਘੁੰਮਣ ਘਾਮਣ, ਮੈਂ ਜਾਂ ਘੁੰਮ ਆਈਏ ਕੰਮ ਕਰ, ਥਾਈਲੈਂਡ, ਦੁਬਈ, ਸਿੰਗਾਪੁਰ।
ਵੀ ਥਾਈ ਥਾਈਲੈਂਡ ਦਾ ਕੱਢ ਆਏ ਟੂਰ ਆ ਬਈ, ਵਾਟਰ ਬੂਟਰ ਲੈਂਡ ਵਾਟਰ ਪਾਰਕ ਘੁੰਮ ਆਏ ਜੇ।
ਆਹ ਗਰਮੀ ਬੜੀ ਇੱਥੇ ਦੇ ਇਹੋ ਹਾਲ ਰਹਿਣਾ ਸੰਧੂ ਸਾਹਿਬ, ਏਦਾਂ ਕੰਮ ਕਾਰ ਚੱਲਦੇ ਰਹਿੰਦੇ।
ਆ ਠੀਕ ਆ, ਠੀਕ ਆ, ਠੀਕ ਆ। ਲੈ ਵੀ ਜਸਵੰਤ, ਇਹ ਵੈੜ ਆਪਣੇ ਕੋਲ ਜਿਹੜੀ ਇਹ ਗੱਭਣ ਜਸਵੰਤ ਨਹੀਂ, ਚੰਗੀ ਗੱਲ।
ਮੈਂ ਕੋਈ ਗੱਲ ਨਹੀਂ, ਮਾਂ ਨਜ਼ਾਰੇ ਵੀ ਲੈਣੇ ਚਾਹੀਦੇ ਆ। ਪਾਣੀ ਧਾਣੀ ਜੇ ਨਹਾ ਨੂੰ ਆਏ ਆ ਕਰੀ।
ਤੀਜਾ ਸੂਆ ਸੂਣਾ ਜਸਵੰਤ ਨੇ।
ਆ ਤੀਜਾ ਸੂਆ ਸੰਧੂ ਸਾਹਿਬ,
ਲਓ ਜੀ, ਤੀਜਾ ਸੂਆ ਇਸ ਵੈੜ ਨੇ ਸੂਣਾ ਦੋਸਤੋ। ਸਮਾਂ ਹਜੇ ਤਾਂ ਬਾਕੀ ਹੈ, ਲੈ ਜੂ ਹਜੇ ਜਸਵੰਤ ਦਿਨ।
ਇੱਕ ਹਫ਼ਤਾ ਪੂਰਾ ਸੰਧੂ ਸਾਹਿਬ ਲੈ ਜੂ।
ਲਓ ਵੀ ਇੱਕ ਹਫਤਾ ਹਜੇ ਤਾਂ ਬਾਕੀ ਆ ਸੂਣ ਦਾ। ਕੱਦ ਹਾਈਟ ਦੀ ਤੁਸੀਂ ਵੇਖੋਗੇ ਵੱਡੀ ਆ, ਢਾਂਚਾ ਚੰਗਾ, ਤੀਜਾ ਸੂਆ ਇਸ ਵੈੜ ਨੇ ਸੂਣਾ।
ਜੇ ਕੋਈ ਵੀਰ ਭੈਣ ਭਰਾ ਸੇਵਾ ਵਾਲਾ ਹੋਊਗਾ, ਤੀਹ ਬੱਤੀ ਕਿਲੋ ਦੁੱਧ ਚੋਲੂਗਾ।
ਠੀਕ ਆ ਜੀ।
ਆ ਤੇ ਜੇ ਤੂੜੀ ਦੇ ਬੰਨ ਛੱਡੀ ਤੇ ਫਿਰ ਤੇ ਆਪਾਂ ਕਹਿ ਨਹੀਂ ਸਕਦੇ।
ਲਓ ਵੀ ਸੇਵਾ ਤਾਂ ਦੋਸਤੋ ਕਰਨੀ ਪੈਂਦੀ ਆ, ਸੇਵਾ ਕਰ ਲਓਗੇ ਤਕਰੀਬਨ ਕੋਈ ਬਾਈ ਚੌਵੀ ਲੀਟਰ, ਚੌਵੀ ਲੀਟਰ ਵੀ ਕਹਿੰਦਾ ਵੀ ਦੁੱਧ ਪਿਛਲੇ ਘਰੋਂ ਨੇ ਗਾਰੰਟੀ ਦਿੱਤੀ ਆ ਪਿਛਲੇ ਘਰ ਵਾਲਿਆਂ ਨੇ ਵੀ ਦੁੱਧ ਚਵਾਇਆ ਇਹਨਾਂ।
ਆ ਬਸ ਆ ਨਾਲ ਘਰ ਤੋਂ ਲਈਆਂ ਆਪਾਂ, ਮਾਲ ਆਪਦੇ ਲਈਦਾ,
ਅਜੇ ਵੀ ਅੱਠ ਸੱਤ ਕੁ ਦਿਨ ਬਾਕੀ ਆ। ਥੋੜਾ ਜਿਹਾ ਜਸਵੰਤ ਐਨ ਮੋੜ ਦੇ ਵੀਰ ਦਿਖਾਵੇ, ਪੂਰੇ ਭਾਰੇ ਢਾਂਚੇ ਦੀ ਆ, ਫੁੱਲ ਵਜਨ ਵੇਟ ਆ ਤੇ ਪਚਾਸੀ ਹਜ਼ਾਰ ਡਿਮਾਂਡ, ਕੋਈ ਬਿਆਸੀ ਦੀ ਨਹੀਂ ਤੇ ਕੋਈ ਅੱਸੀ ਹਜ਼ਾਰ ਦੀ ਨਹੀਂ। ਇਹ ਪਝੱਤਰ ਹਜ਼ਾਰ ਦੇ ਵਿੱਚੋਂ ਵੀ ਇੱਕ ਹਜ਼ਾਰ ਮਾਨਤਾਨ ਹੋਊਗਾ। ਚੁਹੱਤਰ ਹਜ਼ਾਰ ਦੀ ਤੁਹਾਨੂੰ ਅੱਜ ਇਹ ਵੀਰ ਜਸਵੰਤ ਵੈੜ ਦੇਊਗਾ।
ਪਹੁੰਚ ਵੀ ਕਰ ਦਾਂਗੇ ਆਨਲਾਈਨ, ਬਾਕੀ ਕਿਸੇ ਭੈਣ ਭਰਾ ਨੇ ਮੰਗਾਉਣੀ ਹੋਵੇ।
ਠੀਕ ਹੈ ਜੀ।
ਹਾਂ।
ਸੋ ਚੁਹੱਤਰ ਹਜ਼ਾਰ ਦੀ ਦੋਸਤੋ ਵੈੜ ਮਿਲੂਗੀ, ਬਾਕੀ ਉਹਦੇ ਵਿੱਚੋਂ ਵੀ ਕੋਈ ਖੁਸ਼ੀ ਨਾਲ ਮੌਕੇ ਤੇ ਮਾਨਤਾਨ ਕਰ ਦਿੱਤਾ ਜਾਊਗਾ, ਕਿਉਂਕਿ ਜਸਵੰਤਾਂ ਦਾ ਵੀ ਥੋੜੇ ਦਿਨਾਂ ਬਾਅਦ ਜਿਹੜਾ ਆਪਾਂ ਇਹ ਵੀਡੀਓ ਬਣਾ ਰਹੇ ਆ ਤੇ ਮਾਨਤਾਨ ਜਿਹੜਾ ਖੁੱਲਾ ਕਰਕੇ ਦਵਾਂਗੇ ਭੈਣ ਭਰਾਵਾਂ ਨੂੰ। ਸੋ ਕਰ ਲਿਓ ਸੰਪਰਕ, ਰੇਟ ਚੰਗਾ, ਜਾਇਜ਼ ਰੇਟ ਆ, ਵੈੜ ਵੱਡੀ ਹੈ, ਦੁੱਧ ਚੰਗਾ ਚਵਾ ਜਾਊਗੀ। ਠੀਕ ਆ ਜੀ। ਸੋ ਬਾਕੀ ਨੰਬਰ ਸਕਰੀਨ ਤੇ ਚੱਲਣ ਡਿਆ, ਅਠਾਸੀ ਨੌ ਇਕਿਆਸੀ ਤੇ ਬੱਤੀ ਹਜ਼ਾਰ ਤੇ ਤੁਸੀਂ ਸੰਪਰਕ ਕਰੋ। ਧੰਨਵਾਦ ਇੱਕ ਸ਼ਾਰਟ ਵੀਡੀਓ ਵੇਖਣ ਦੇ ਲਈ।